ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਆਹ ਵੀਡੀਓ ਚੈੱਕ ਕਰਿਓ। ਸ਼ੁਕਰ।
ਲੀਡਰ ਹਾਂ ਭਗਵੰਤ ਮਾਨ ਦੀਆਂ ਕੱਢ ਵੀਡੀਓ ਪੁਰਾਣੀਆਂ, ਕਹਿੰਦਾ ਸੀ ਮੈਂ ਬੱਕਰੀ ਦੇ ਵੀ ਪੈਸੇ ਦਊਂਗਾ, ਮੈਂ ਕੁਕੜੀ ਦੇ ਵੀ ਪੈਸੇ ਦਊਂਗਾ।
ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ ਮੈਂ।
ਤੇ ਪੱਤਰਕਾਰ ਨੇ ਸਵਾਲ ਕੀਤਾ ਵੀ ਮਾਨ ਸਾਹਿਬ, ਤੁਹਾਡਾ ਬਿਆਨ ਬੜਾ ਘੁੰਮ ਰਿਹਾ ਤੇ ਤੁਸੀਂ ਆਹ ਗੱਲ ਕਹੀ, ਤੇ ਮਾਨ ਸਾਹਿਬ ਅੱਗੋਂ ਭਲਾ ਕੀ ਕਹਿਣ ਡੇ? ਅੱਗੋਂ ਮਾਨ ਸਾਹਿਬ ਦਾ ਕੀ ਕਹਿਣ ਡੇ? ਮਾਨ ਸਾਹਿਬ ਕਹਿੰਦੇ, ਤੂੰ ਪੀਟੀਸੀ ਵੱਲੋਂ ਹੈ?
ਹਾਂ।
ਸੁਖਬੀਰ ਬਾਦਲ ਨੂੰ ਪੁੱਛੋ।
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦਵਾਂਗੇ। ਤਾਂ ਆਂਹਦੇ ਲੋਕ ਆਂਹਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਤੁਸੀਂ ਪੀਟੀਸੀ ਤੋਂ ਹੋ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਯਾਰ, ਦੁਰ ਫਿੱਟੇ ਮੂੰਹ ਬਿਆਨ ਦੇ ਹੀ।
ਹਾਂ।
ਮਤਲਬ ਮਾੜੇ ਤੇ ਵੱਜਣਾ ਹੀ ਵੱਜਣਾ ਜਦੋਂ ਗੱਲਬਾਤ, ਜਦੋਂ ਗੱਲ ਕਰਾਂ, ਜਿੱਥੇ ਆਪਾਂ ਚੰਗਾ ਕਹਿਣਾ ਚੰਗਾ ਆ, ਪਰ ਚੰਗਾ ਅਜੇ ਤੱਕ ਸਰਕਾਰ ਨੇ ਇੱਕ ਕੰਮ ਵੀ ਨਹੀਂ ਕੀਤਾ।
ਵੀ ਇਹ ਜਿਹੜਾ ਹੁਣ ਕੰਮ ਹੋਇਆ ਵਾ ਨਾ ਹੜ੍ਹਾਂ ਵਾਲਾ, ਇੱਕ ਤੇ ਇਹ ਮੈਨ ਮੇਡ ਆ।
ਬਿਲਕੁਲ।
ਦੂਜਾ ਇਹ ਆ, ਇਹ ਲੈਂਡ ਪੂਲਿੰਗ ਦਾ ਵੀ ਕਿਤੇ ਨਾ ਕਿਤੇ ਹਿੱਸਾ ਆ। ਜੱਟ ਜ਼ਮੀਨ ਨਹੀਂ ਦਿੰਦਾ। ਉਹਨਾਂ ਨੇ ਪ੍ਰੈਡਿਕਸ਼ਨ ਕੀਤੀ ਵੀ ਹੜ੍ਹ ਆਉਣ ਵਾਲੇ ਆ, ਬੰਨ੍ਹ ਬੱਝੇ ਰਹਿਣ ਦਿਓ, ਜਦੋਂ ਟੁੱਟਣਗੇ, ਪਾਣੀ ਆ ਗਿਆ, ਜ਼ਮੀਨਾਂ ਤਬਾਹ ਹੋ ਗਈਆਂ, ਘਰ ਤਬਾਹ ਹੋ ਗਏ, ਜੱਟ ਤਬਾਹ ਹੋ ਗਿਆ।